ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਜਸਮੀਤ ਭਾਟੀਆ ਜੀ ਨੇ। Germany ਵੱਲ ਅਚਾਨਕ ਵਿਦਿਆਰਥੀਆਂ ਦਾ ਐਡਾ ਰੁਝਾਨ ਕਿਉਂ, ਇਸ ਵਿਸ਼ੇ ਤੇ ਗੱਲ ਕਰਾਂਗੇ ਜਸਮੀਤ ਜੀ ਨਾਲ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਅਚਾਨਕ ਹੀ Germany ਦਾ ਇੰਨਾ ਜ਼ਿਆਦਾ ਰੁਝਾਨ ਕਿਉਂ? ਬਹੁਤ ਸਾਰੇ ਵਿਦਿਆਰਥੀ ਹੁਣ Germany ਜਾਣਾ ਚਾਹ ਰਹੇ ਨੇ, ਜਦਕਿ ਦੇਖਿਆ ਜਾਵੇ ਤੇ Germany ਦੇ ਵਿੱਚ ਵੀ ਬਹੁਤ ਜਲਦੀ ਵੀਜ਼ੇ ਨਹੀਂ ਮਿਲਦੇ, processing time ਵੀ ਬਹੁਤ ਜ਼ਿਆਦਾ ਹੈ।
ਸੀ ਦੇਖੋ, ਇੱਕ ਚੀਜ਼ ਜ਼ਰੂਰ ਹੈ Germany ਦੀ ਖਾਸ ਗੱਲ ਸਰ ਕਿ ਜਿਹੜਾ Germany ਦਾ visa ਸਕਸੈਸ ਰੇਟ ਹੈ ਨਾ, ਉਹ ਨੱਬੇ ਪਰਸੈਂਟ ਪਲੱਸ ਹੈ।
ਜੀ।
ਦੂਸਰੀ ਚੀਜ਼ ਖਾਸ ਗੱਲ ਇਹ ਹੈ Germany ਦੀ ਕਿ ਓਵਰਆਲ ਸਾਢੇ ਪੰਜ ਬੈਂਡ ਤੇ ਓਵਰਆਲ ਸਾਢੇ ਪੰਜ ਬੈਂਡ ਤੇ ਕੋਈ ਦੇਸ਼ ਸਰ visa ਦੇ ਰਿਹਾ?
ਹੂੰ
ਓਵਰਆਲ ਸਾਢੇ ਪੰਜ ਬੈਂਡ ਤੇ ਕੋਈ ਦੇਸ਼, U K, Australia, New Zealand, U S A, Canada visa ਦੇ ਰਿਹਾ? Germany ਓਵਰਆਲ ਸਾਢੇ ਪੰਜ ਬੈਂਡ ਤੇ visa ਦੇ ਰਿਹਾ। ਬਹੁਤ ਇੰਪੋਰਟੈਂਟ ਪੁਆਇੰਟ ਹੈ ਨੋਟ ਕਰਨ ਵਾਲਾ। ਜਿਹੜੇ ਓਵਰਆਲ ਸਾਢੇ ਪੰਜ ਬੈਂਡ ਹੈ, ਕਈਆਂ ਦੀ ਇੰਗਲਿਸ਼ ਵੀਕ ਹੁੰਦੀ ਹੈ, ਉਹ ਕਹਿੰਦੇ ਆ ਸਾਨੂੰ visa ਲੈਣਾ ਕਿਸੇ ਦੇਸ਼ ਦਾ। ਸੋ ਓਵਰਆਲ ਸਾਢੇ ਪੰਜ ਬੈਂਡ ਤੇ Germany visa ਦੇ ਰਿਹਾ, ਈਵਨ ਇਨ ਮਾਸਟਰ ਕੈਟਾਗਰੀ। ਜਿਹੜੇ ਮਾਸਟਰ ਕਰਨ ਜਾ ਰਹੇ ਆ ਨਾ, ਉਹਨਾਂ ਨੂੰ ਵੀ visa ਮਿਲ ਰਿਹਾ। ਤੀਜੀ ਚੀਜ਼ ਤੀਜੀ ਚੀਜ਼ ਬੜੀ ਇੰਪੋਰਟੈਂਟ ਹੈ Germany ਲਈ, ਉਹ ਹੈਗੀ ਹੈ ਅਫੋਰਡੇਬਲ ਐਜੂਕੇਸ਼ਨ। ਦੇਖੋ, ਅੱਜ ਦੀ ਡੇਟ 'ਚ ਅੱਠ ਤੋਂ ਦਸ ਲੱਖ ਰੁਪਏ ਸਾਲਾਨਾ, ਅੱਠ ਤੋਂ ਦਸ ਲੱਖ ਰੁਪਏ ਸਾਲਾਨਾ ਫੀਸ ਕਿਸੇ ਚੰਗੇ ਦੇਸ਼ ਦੀ ਨਹੀਂ ਹੈਗੀ। Germany ਆਂਦਾ top seven countries in the world 'ਚ, ਜਿਹੜੇ ਟੌਪ ਦੇ ਸੱਤ ਕੰਟਰੀ ਦੁਨੀਆ 'ਚ ਹੈਗੇ ਆ, ਉਹਨਾਂ ਵਿੱਚ ਆਂਦਾ Germany. ਔਰ ਟੌਪ ਸੱਤ ਕੰਟਰੀਜ਼ ਦੇ ਹੋਣ ਦੇ ਬਾਵਜੂਦ ਵੀ ਅੱਠ ਤੋਂ ਦਸ ਲੱਖ ਰੁਪਈਆ ਫੀਸ ਬਹੁਤ ਅਫੋਰਡੇਬਲ ਹੈ। ਸੋ ਮੈਨੂੰ ਲੱਗਦਾ ਕਿ ਬਹੁਤ ਹੀ ਅਫੋਰਡੇਬਲ ਹੈ। ਆਸਟ੍ਰੇਲੀਆ ਦੀ ਫੀਸ ਅਠਾਰਾਂ ਤੋਂ ਵੀਹ ਲੱਖ ਹੈ ਸਾਲਾਨਾ। ਬੱਚੇ ਕਹਿੰਦੇ ਪਏ ਆਸਟ੍ਰੇਲੀਆ ਭੇਜ ਦਿਓ, ਮੈਂ ਕਹਿੰਦਾ ਜ਼ਰੂਰ ਜਾਓ, ਸੱਠ ਲੱਖ ਰੁਪਏ ਦਾ ਇੰਤਜ਼ਾਮ ਹੈਗਾ ਆਪਣੇ ਕੋਲ। ਦੂਜੀ ਚੀਜ਼, ਆਪਾਂ ਤਾਂ ਯੂਨੀਵਰਸਿਟੀ ਛੱਡ ਕੇ ਭੱਜ ਜਾਣਾ, ਇਲੀਗਲ ਹੋ ਜਾਣਾ, ਟੀ ਆਰ ਪਾ ਦੇਣੀ ਹੈ, ਕੁੱਕਰੀ ਦਾ ਕੋਰਸ ਕਰ ਲੈਣਾ, ਕਿਉਂਕਿ ਉੱਥੇ ਵੀ ਏਜੰਟ ਬੈਠੇ ਆ ਤੁਹਾਨੂੰ ਇੱਧਰ ਉੱਧਰ ਲਿਜਾਣ ਲਈ। ਸੋ ਆਪਾਂ ਜਿੰਨੀ ਜਿੰਨੀ ਕੁ ਸਾਡੀ ਚਾਦਰ ਹੈ, ਓਨਾ ਹੀ ਆਪਾਂ ਖਲੇਰਾ ਪਾਈਏ। ਸੋ ਅੱਠ ਤੋਂ ਦਸ ਲੱਖ ਰੁਪਈਆ ਫੀਸ, ਤਿੰਨ ਸਾਲ ਦੀ ਜੇ ਬੈਚਲਰ ਡਿਗਰੀ ਹੈ ਤਾਂ ਪੰਦਰਾਂ ਲੱਖ ਤੋਂ ਪੱਚੀ ਲੱਖ ਦੇ ਵਿੱਚ ਵਿੱਚ ਬੈਚਲਰ ਡਿਗਰੀ ਹੋ ਸਕਦੀ ਹੈ, which is very very affordable. ਔਰ ਜੇ ਮਾਸਟਰ ਡਿਗਰੀ ਦੀ ਗੱਲ ਕਰੀਏ ਤਾਂ ਅੱਠ ਤੋਂ ਦਸ ਲੱਖ 'ਚ ਮਾਸਟਰ ਡਿਗਰੀ ਹੋ ਸਕਦੀ ਹੈ। Germany ਅੱਜ ਦੀ ਡੇਟ 'ਚ ਜਿਹੜਾ visa ਸਕਸੈਸ ਰੇਟ ਹੈ, ਉਹ ਬਹੁਤ high ਚੱਲ ਰਿਹਾ ਹੈ। ਜ਼ਿਆਦਾਤਰ ਬੱਚਿਆਂ ਨੂੰ visa ਮਿਲ ਰਿਹਾ ਹੈ ਜਿਨ੍ਹਾਂ ਕੋਈ ਫੇਕ ਡਾਕੂਮੈਂਟ ਨਹੀਂ ਹੈਗਾ, ਕਿਉਂਕਿ Germany ਨੇ ਜਿਹੜਾ ਆਪਣਾ visa process ਫੋਲੋ ਕੀਤਾ, ਉਹ ਕੈਨੇਡਾ ਨੇ ਕੀਤਾ। ਆਉਣ ਵਾਲੇ ਮੁਲਕ 'ਚ, ਆਉਣ ਵਾਲੇ time 'ਚ ਬਹੁਤ ਸਾਰੇ ਯੂਰੋਪੀਅਨ ਦੇਸ਼ ਜਿਨ੍ਹਾਂ ਵਿੱਚ ਲੇਬਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਵਰਕ ਫੋਰਸ, ਮੈਂ ਲੇਬਰ ਨਹੀਂ ਕਹਾਂਗਾ, ਵਰਕ ਫੋਰਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਮੈਨ ਪਾਵਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹ ਕੈਨੇਡਾ ਦੇ ਨਾਲ ਗੱਲ ਕਰ ਰਹੇ ਨੇ ਕਿ ਜਿਵੇਂ Germany ਨੇ ਆਪਣਾ ਮਾਡਲ, ਤੁਸੀਂ Germany ਨੂੰ ਸਮਝਾਇਆ, ਸੋ Germany ਨੇ ਜਿਹੜਾ ਮਾਡਲ ਕਾਪੀ ਕੀਤਾ ਜੀ, ਉਹ ਬਿਲਕੁਲ ਕੈਨੇਡਾ ਤੋਂ ਕੀਤਾ, ਪਰ Germany ਬੈਟਰ ਕਰ ਰਿਹਾ ਕੈਨੇਡਾ ਤੋਂ, because ਕੈਨੇਡਾ ਨੇ ਬਾਰਾਂ ਸਾਲ ਬਾਅਦ ਜੀ ਆਈ ਸੀ ਡਬਲ ਕੀਤਾ, ਜੀ ਆਈ ਸੀ ਡਬਲ ਕੀਤਾ, ਵੇਅਰ ਐਜ਼ Germany ਹਰ ਸਾਲ ਆਪਣਾ ਬਲੌਕਡ account ਦਸ ਪਰਸੈਂਟ ਵਧਾ ਦਿੰਦਾ ਹੈ, ਕਿਉਂਕਿ ਇਨਫਲੇਸ਼ਨ ਵੀ ਤਾਂ ਹੈਗੀ ਹੈ, ਹਰ ਸਾਲ ਮਹਿੰਗਾਈ ਵੱਧਦੀ ਹੈ ਤਾਂ ਆਪਣਾ ਬਲੌਕਡ account ਵਧਾ ਦਿੰਦਾ ਹੈ। So blocked account is very very similar to G I C. So Landmark Immigration ਪਿਛਲੇ ਅੱਠ ਸਾਲਾਂ ਤੋਂ Germany ਕਰਦਾ ਆ ਰਿਹਾ। ਸੋ students, ਇੰਗਲਿਸ਼ 'ਚ ਪੜ੍ਹਾਈ ਕਰਨ ਜਾਓਗੇ, ਅਫੋਰਡੇਬਲ ਐਜੂਕੇਸ਼ਨ ਹੈ। ਮੈਂ ਫ੍ਰੀ ਐਜੂਕੇਸ਼ਨ ਨਹੀਂ ਪ੍ਰਮੋਟ ਕਰਦਾ, ਨਾ ਹੀ ਤੁਸੀਂ ਮੈਨੂੰ ਕੰਟੈਕਟ ਕਰੋ ਫ੍ਰੀ ਐਜੂਕੇਸ਼ਨ ਲਈ, because free education ਲਈ ਤੁਹਾਨੂੰ ਸੀ ਲੈਵਲ ਦਾ ਜਰਮਨ Language ਆਉਣਾ ਚਾਹੀਦਾ ਐਂਡ ਫ੍ਰੀ ਐਜੂਕੇਸ਼ਨ 'ਚ ਐਡਮਿਸ਼ਨ ਲੈਣ ਲਈ ਤੁਹਾਨੂੰ ਅੱਠ ਤੋਂ ਦਸ ਮਹੀਨੇ ਦਾ ਸਮਾਂ ਲੱਗ ਜਾਂਦਾ। ਸਾਡਾ ਇੰਨੇ ਬੱਚੇ ਪੇਸ਼ੈਂਟ ਨਹੀਂ ਹੈਗੇ। ਫ੍ਰੀ ਐਜੂਕੇਸ਼ਨ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਡੈਫੀਨੇਟਲੀ ਤੁਹਾਨੂੰ ਜਰਮਨ Language ਸਿੱਖਣੀ ਪਏਗੀ ਐਂਡ ਉਨੀ ਦੇਰ 'ਚ ਤੁਸੀਂ, ਔਰ ਫ੍ਰੀ ਐਜੂਕੇਸ਼ਨ ਜਿਹੜੀਆਂ ਯੂਨੀਵਰਸਿਟੀਆਂ 'ਚ ਫ੍ਰੀ ਐਜੂਕੇਸ਼ਨ ਹੁੰਦੀ ਹੈ, ਮੈਂ ਉੱਥੇ ਆਉਂਦਾ ਕਿ ਉੱਥੇ ਸੌ ਡੇਢ ਸੌ ਬੱਚਾ ਪੜ੍ਹਾਇਆ ਜਾਂਦਾ ਹੈ ਇਕੱਠਾ ਹੀ। ਸੋ ਜਦੋਂ ਇੰਨੇ ਬੱਚਿਆਂ ਵਿੱਚ ਆਪਣੀ Language ਛੱਡ ਕੇ ਪੜ੍ਹਾਇਆ ਜਾ ਰਿਹਾ, ਡੱਚ Language 'ਚ ਪੜ੍ਹਾਇਆ ਜਾ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਆਪਣੇ ਬੱਚੇ ਉਹ ਉਹ ਐਟਮੋਸਫੇਅਰ 'ਚ ਪੜ੍ਹਾਈ ਕਰ ਵੀ ਪਾਉਣਗੇ। ਸੋ ਸਟੂਡੈਂਟ, ਜੇ ਤੁਸੀਂ ਸੋਚਦੇ ਹੋ ਕਿ ਉਸ ਐਟਮੋਸਫੇਅਰ 'ਚ ਅਸੀਂ ਸਰਵਾਈਵ ਕਰ ਲਾਂਗੇ, ਤਾਂ it is very very difficult. So small class environment, ਘੱਟ ਬੱਚਿਆਂ 'ਚ ਜਦੋਂ ਆਪਾਂ ਪੜ੍ਹਾਂਗੇ ਤਾਂ definitely outcomes will be better. So ਜੋ ਉੱਥੋਂ ਦੀਆਂ ਯੂਨੀਵਰਸਿਟੀ ਦਾ ਕਹਿਣਾ ਹੈ, ਉਹ ਇਹ ਕਹਿਣਾ ਕਿ ਜਿਹੜਾ pass out rate from public university is very very low, because ਜਿਹੜਾ ਉੱਥੇ ਪੜ੍ਹਾਇਆ ਜਾਂਦਾ ਉਹ ਬਹੁਤ ਡਿਫਿਕਲਟ ਤਰੀਕੇ ਪੜ੍ਹਾਇਆ ਜਾਂਦਾ ਡੱਚ Language 'ਚ, whereas English teaching universities are getting better opportunities for students. ਪਰ ਹੁਣ ਗੱਲ ਆਉਂਦੀ ਹੈ ਕਿ ਅੱਜ ਦੀ ਡੇਟ 'ਚ Germany ਬਹੁਤ ਫਲੈਕਸੀਬਲ ਹੈ। ਅੱਜ ਦੀ ਡੇਟ 'ਚ Germany ਕਹਿ ਰਿਹਾ ਕਿ ਤੁਸੀਂ ਦੋ ਸਾਲ 'ਚ ਸਿਟੀਜ਼ਨਸ਼ਿਪ ਲੈ ਸਕਦੇ ਹੋ, ਦੋ ਸਾਲ 'ਚ। ਉਹ ਕਿਵੇਂ? ਜੇ ਤੁਸੀਂ ਡੱਚ Language ਸੀ ਲੈਵਲ ਕਰ ਲੈਂਦੇ ਹੋ ਤਾਂ ਦੋ ਸਾਲ 'ਚ ਸਿਟੀਜ਼ਨ ਹੋ ਸਕਦੇ ਤੁਸੀਂ Germany ਦੇ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਓਪਰਚੁਨਿਟੀ ਕਿਤੇ ਹੋਰ ਹੈਗੀ ਹੈ। ਸੋ ਸਟੂਡੈਂਟ, ਇਸ ਓਪਰਚੁਨਿਟੀ ਨੂੰ ਦੇਖਦਿਆਂ ਹੋਇਆਂ Germany the student visa free of cost, without processing fees ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਅਪਲਾਈ ਕਰ ਸਕਦੇ ਹੋ। ਵੱਖ-ਵੱਖ ਦਫ਼ਤਰ ਹੈ ਸਾਡੇ ਅੰਮ੍ਰਿਤਸਰ, ਜਲੰਧਰ, ਮੋਗਾ, ਬਠਿੰਡਾ, ਲੁਧਿਆਣੇ ਸਾਡੇ ਦੋ ਦਫ਼ਤਰ ਹੈ, ਚੰਡੀਗੜ੍ਹ, ਮੋਹਾਲੀ, ਵਡੋਦਰਾ ਗੁਜਰਾਤ 'ਚ ਸਾਡਾ ਆਫਿਸ ਹੈ ਅਟਲਾਂਟਿਸ ਕੇ ਦਸ 'ਚ। ਇਸ ਤੋਂ ਬਾਅਦ ਜੰਮੂ, ਕਰਨਾਲ 'ਚ ਤੁਸੀਂ ਵਿਜ਼ਿਟ ਕਰਕੇ ਆਪਣਾ ਸਟੱਡੀ ਕੇਸ ਅਪਲਾਈ ਕਰ ਸਕਦੇ ਹੋ।
ਚਲੋ, ਬੜੀ ਇੰਪੋਰਟੈਂਟ ਡਿਸਕਸ਼ਨ ਸਾਡੇ ਨਾਲ ਜਸਮੀਤ ਜੀ ਨੇ ਸਾਂਝੀ ਕੀਤੀ ਹੈ। ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਤੁਰੰਤ ਇਸ ਨੰਬਰ ਤੇ ਤੁਸੀਂ ਸੰਪਰਕ ਕਰੋ ਔਰ ਜਸਮੀਤ ਜੀ ਨਾਲ ਰਾਬਤਾ ਬਣਾਓ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.